ਪੂਰੀ ਚ ਬਾਈ ਜ਼ੋਰ ਜ਼ਿਆਦਾ ਆ ਗਿਆ, ਇੰਜਨ ਪੁੱਠਾ ਕਰਤਾ ਦੇਖੋ।
ਕੱਸ ਲਿਆ।
ਰੋਟੀ ਜ਼ਿਆਦਾ ਖਾ ਲਈ ਅੱਜ,
ਅੱਜ ਕਿੱਥੇ ਮਿਲੀ ਰੋਟੀ?
ਮੈਨੂੰ ਲੱਗਦੀ ਗਰਮੀ Jatt ਨੂੰ ਹੋਣ ਲੱਗ ਗਈ ਜਿਹੜੀ ਕਹਿੰਦੇ ਵੀ।
ਢਿੱਡ ਤਾਂ ਨਿਕਲ ਜੇ ਰੋਟੀ ਖਾਦੇ ਫਿਰ ਢਿੱਡ ਨਿਕਲਦਾ ਹੁੰਦਾ।
ਹਾਂ
ਕਹਿੰਦੇ ਨੇ ਉਹਦੇ ਜੇ ਬੁਲਬੁਲੇ ਚ ਹਵਾ ਭਰਦੇ ਬੁਲਬੁਲਾ ਫੁੱਲਦਾ ਨਹੀਂ ਐਕਣਾ ਤੇ ਰੋਟੀ ਦਾ।
ਹਾਂ
ਮੈਂ ਹੁਣ ਖਾਧੀ ਆ ਜੀ, ਸਵੇਰ ਦਾ ਲੈਡੀ ਸ਼ਾਮ ਅੰਦਰ ਗਿਆ ਮੈਂ।
ਅਬ ਇਹ ਨੇ ਕਿ ਸਾਨੂੰ ਖਾਣੀ ਹੈ ਲੈਣੀ ਜਾਏ ਖੀਰ ਖਾਇਆ ਹੈ ਕਹਿੰਦੇ
ਹਾਂ।
ਖੀਰ ਉੱਥੇ ਦਾ ਦਾਨ ਕਰ ਹੁੰਦਾ ਪਰਤਾਂ ਨੂੰ।
ਨਹੀਂ ਸੱਚੇ ਆਪਣੇ ਆਪ ਤੇ। ਹਾਂ ਉਹੀ ਤਾਂ ਗੱਲ ਆ।
ਮੱਥਾ ਟੇਕੇ ਅੰਕਲ
ਮੱਥਾ ਟੇਕ ਕਹਿੰਦਾ ਜੀ।
ਟਿੱਕਾ ਜਿਹਾ ਲਾ ਕੇ ਬੈਠ ਗਿਆ ਹੋਣਾ ਵਿੱਚ।
ਬਾਬੇ।
ਚਲੋ ਕੁੱਤੇ ਨੂੰ ਪਤਾ ਲੱਗਦਾ।
ਚੱਲ
ਚੱਕ ਦੋ ਹੁਣ। ਚਲੋ ਵੀ।
ਉਹ ਇੱਟਾਂ ਤਾਂ ਗੇਰਦੇ ਥੱਲੇ ਤੇ।
ਹਲਾ ਇੱਟਾਂ ਗੇਰ ਲਈ।
ਗੱਲ ਤਾਂ ਠੀਕ ਹੈ ਨਾ।
ਇਹਦੇ ਸਾਲਾ ਫਸਣੇ ਦਾ ਵੀ ਖਤਰਾ ਹੈ।
ਪੂਰੀ ਹਿੱਲਦਾ ਦੇਖਤਾ ਇਹ ਤਕੜੇ ਆ, ਤਕੜੇ ਆ।
ਤਗੜੇ ਆ ਤਾਂ ਜਿੱਤੀ ਆ।
ਚੈੱਕ ਕਰਤਾ।
ਆ ਦੇਖ ਪਿਆ ਜਿੱਤੀ ਆ।
ਹੂੰ ਬਾਈ ਬਿੰਦੂ ਮੇਰੀ ਗੱਲ ਸੁਣ ਲੈ, ਹੁਣ 2 ਮਹੀਨੇ ਹੋ ਗਏ, ਬੱਸ ਵੀ ਕਰ।
ਹਾਂਜੀ ਬਾਈ, ਮਿਸਤਰੀ ਦਾ ਕੰਮ ਕੱਲ ਪਰਸੋਂ ਖਤਮ ਹੋਇਆ ਜੀ, ਤਾਂ ਸਾਡਾ ਕੰਮ ਚੱਲਿਆ ਬਾਈ।
ਹਾਂ ਬਿੰਦੂ ਦੀ ਗੱਲ ਸੁਣ ਲੈ, ਕਿਹੜਾ ਤਿੰਨ ਕੋਟੀਆਂ ਜਿੰਨਾ ਤਾਂ ਕਵਰ ਕਰਿਆ ਪਿਆ।
ਬਾਈ ਦੇਖ ਹੈ ਹੀ ਆ, ਇੱਕ ਕੋਠੀ ਕਿੰਨੇ ਬਾਈ, ਡੇਢ ਡੇਢ ਗਜ ਦੀ ਹੁੰਦੀ ਆ।
ਹਾਂ
ਆ ਦੇਖ ਲੈ ਕਿੱਡੇ ਕਿੱਡੇ ਆ, 50 ਫੁੱਟ ਇੱਧਰ ਨੂੰ ਐ, 40 30 40 ਫੁੱਟ ਐ ਆ, ਦੇਖ ਲੈ ਇਹ ਕਿ ਨਹੀਂ ਉੱਪਰ ਨੂੰ ਐ ਘੁੰਮ ਗਿਆ।
ਹਾਂ ਹਾਂ ਓਏ ਪੂਰੀ ਆ ਠੀਕ ਆ ਬਾਈ, ਨਵਾਂ ਜਗਾੜ ਫਾਰਮ ਵਾਸਤੇ।
ਇਹ ਬਾਈ ਇਹਨਾਂ ਚ ਆਇਆ ਵੀ ਜੇ ਗੇਮ ਨਿਕਲ ਕੇ ਲੱਗਾ ਭੱਜਣ ਲੱਗੀ ਜਾਂ ਅੱਗੇ ਹੋਣ ਲੱਗੀ ਤਾਂ ਬੰਦਾ ਵੀ ਫਸ ਜਾਂਦਾ।
ਹਾਂ ਹਾਂ
ਜੱਗਾ ਜੱਗਾ ਦੇ ਬਾਈ ਇਹ ਲੜਦੇ ਹੁੰਦੇ ਆਪਸ ਵਿੱਚ,
ਹਾਂ
ਹਾਂ ਹਾਂ ਗੈਰ ਗੱਲ ਤਾਂ ਠੀਕ ਹੈ ਨਾ।
ਇੱਕ ਨੂੰ ਉੱਧਰ ਬੰਨ ਤੇ ਇੱਕ ਨੂੰ ਉੱਧਰ ਬੰਨ ਤਾ।
ਇਹਦੇ ਸਾਲਾ ਫਸਣੇ ਦਾ ਵੀ ਖਤਰਾ ਹੈ।
ਪੂਰੀ ਹਿੱਲਦਾ ਦੇਖਤਾ ਇਹ ਤਕੜੇ ਆ, ਤਕੜੇ ਆ।
ਤਗੜੇ ਆ ਤਾਂ ਜਿੱਤੀ ਆ।
ਚੈੱਕ ਕਰਤਾ।
ਆ ਦੇਖ ਪਿਆ ਜਿੱਤੀ ਆ।
ਹੂੰ ਬਾਈ ਇਹ ਚ ਆਏ ਆ ਵੀ ਗੈਂ ਜਿਹੜੀ ਮੋਕ ਮਾਰੂਗੀ ਇੱਥੇ ਹੀ ਮਾਰੂਗੀ, ਜਾਂ ਗੋਹਾ ਕਰੂਗੀ, ਪਰੇ ਵਾਲਾ ਕੰਮ ਚੱਕ ਹੋ ਗਿਆ ਪੂਰੀ।
ਹਾਂ ਇਹ ਇੱਕ ਗਲਤੀ ਕਰੀ, ਢਾਲ ਆਏ ਚਾਹੀਦੀ, ਢਾਲ ਆਏ ਕਰਤੀ। ਹੁਣ ਇੱਕ ਮੈਂ ਗਏ ਨੇ ਮੂਤ ਕਰਤਾ ਸਾਰੀ ਥੱਲੇ ਹੁਣ।
ਹੂੰ ਲੋ ਜੀ, ਉਹ ਬਾਈ ਮੋਟਰ ਚਾਲੂ ਕਰਨੀ ਆ। ਅੱਡਾ ਜੱਗੇ ਨੇ ਪੱਕਾ ਕਰਾ ਲਿਆ ਸੀਮੈਂਟ ਪਾ ਕੇ। ਸੀਮੈਂਟ ਵੀ ਨਹੀਂ ਪਾਇਆ ਯਾਰ, ਮੈਂ ਕਿਹਾ ਕਿਤੇ ਪੱਕਾ ਕਰਾ ਲਿਆ। ਇਹਦੇ ਉੱਪਰ ਰੱਖਣਾ ਬਾਈ ਆਹ ਇੰਜਣ, ਚੱਲਦੀ ਕਰਨੀ ਕਹਿੰਦਾ ਟੋਕੇ ਬਗੈਰ ਹੋਇਆ ਪਿਆ ਔਖਾ। ਮੈਸਾਂ ਵੀ ਬੰਨਤੀਆਂ ਨੇ ਇੱਥੇ। ਮਿਸਤਰੀਆਂ ਦਾ ਬਾਈ ਕੰਮ ਮੁੱਕ ਗਿਆ, ਲੋਹੇ ਵਾਲੇ ਦਾ ਵੀ ਮੁੱਕ ਗਿਆ ਤੇ ਸੀਮੈਂਟ ਵਾਲੇ ਦਾ ਮੁੱਕ ਗਿਆ, ਪੇਂਟਰ ਦਾ ਰਹਿ ਗਿਆ। ਪੇਂਟਰ ਵੀ ਗੁਣੀ ਜੇ ਚ ਆ ਗਿਆ ਦੇਖੋ, ਹੋ ਗਿਆ ਪੱਧਰਾ ਜਿਹਾ ਬਾਈ। ਕੰਧਾਂ ਕੁੰਧਾਂ ਦੇਖੋ ਖੁੱਲੀਆਂ ਖਾਲੀਆਂ ਸਾਰੀਆਂ ਵੀ, ਪੂਰੇ ਸ਼ੈੱਡ ਵੱਲੋਂ ਘੇਰਾ ਪਾ ਲਿਆ ਮਿਸਤਰੀ। ਅੰਦਰ ਵਾਲਾ ਕੰਮ ਰਹਿ ਗਿਆ, ਬਾਹਰ ਵਾਲਾ ਤਾਂ ਨਿਬੜੇ ਗਿਆ। ਲੈ ਟੌਰ ਵੀ ਬਣ ਗਈ ਬਾਈ। ਇਹ ਰੰਗ ਜੱਚਦਾ ਵੀ ਜਿਹੜਾ ਕਰਾਇਆ ਬਾਈ, ਸਮੋਸਮ ਕਰਾਈ ਆ, ਵਧੀਆ ਹੈ। ਲੈ ਫੈਵੀਕੋਲ ਪਾ ਕੇ ਕਰਾਈ ਆ। ਉਹ ਪੂਰੀ ਪੂਰੀ ਓਏ, ਉਹ ਆ ਜਾ, ਆ ਗਿਆ ਆ, ਪਵਾ ਦੇ ਇਹਨੂੰ ਕੋਈ ਟਰਾਲੀ, ਆ ਜਾ ਬਾਈ। ਪੂਰੀ ਨੂੰ ਵੀ ਥੋੜਾ ਜਿਹਾ ਕਬੂਤਰਾਂ ਦਾ ਸ਼ੌਂਕ ਹੈ ਤੇ ਬਾਜੀ ਜੀ ਥੋੜਾ ਜਿਹਾ ਬਿਜੀ ਰਹਿੰਦਾ ਇਹ। ਉਹ ਆ ਜਾ ਭਾਈ, ਤੇਰਾ ਕਬੂਤਰ ਮੈਂ ਦੇ ਦੂੰਗਾ, ਆ ਜਾ।
ਉਹ ਰੰਗ ਦਾ ਚੱਕਰ ਤਾਂ ਬਾਈ ਜਿਹੜਾ ਉੱਪਰ ਕਰਿਆ, ਸੰਤਰੀ ਜਿਹਾ ਲੈ ਕੇ ਆਏ ਤੇ ਬਾਕੀ ਪਤਾ ਨਹੀਂ ਇਹਨੂੰ ਪਸੰਦ ਆਇਆ ਜਾਂ ਨਹੀਂ ਆਇਆ। ਉਹ ਆ ਜਾ, ਗੱਲਾਂ 'ਜੇ ਪਾਈ ਜਾਂਦਾ ਬਿੰਦੂ ਨੂੰ ਬਾਈ।
ਆਇਆ ਕਿਹਲੇ ਗੇਟ ਖੋਲ ਕੇ।
ਪੂਰੀ ਉਹ ਕਬੂਤਰਾ ਕਿੰਨਾ ਸ਼ਕੀਨਾ, ਗੱਲਾਂ 'ਚ ਅੜ ਗਿਆ।
ਕਬੂਤਰ ਵਾਲੇ ਬੰਦੇ ਨੇ ਕਬੂਤਰਾਂ 'ਚ ਰਹਿਣਾ।
ਹਾਂ, ਕਬੂਤਰ ਵਾਲੇ ਬੰਦੇ ਨੇ ਕਬੂਤਰਾਂ 'ਚ ਰਹਿਣਾ ਕਹਿੰਦਾ।
ਆਪਾਂ ਆਲ ਰਾਊਂਡਰ ਆ, ਸਾਰੇ ਪਾਸੇ ਨੂੰ ਚੱਲਦੇ ਆ। ਗਧੇ ਜੇ ਟਾਇਰ ਤਾਂ ਦੂਆ ਲੈ ਆਉਂਦਾ।
ਕਹਿੰਦਾ ਕਦੇ ਜੇ ਗਿੱਲ ਦੂਆ ਲਿਆਂਦਾ, ਉਹ ਦੂਆ ਮੇਲੇ 'ਚ ਹੈ।
ਆ ਵੀਡੀਓ ਪਾਉਂਦਾ ਹੈ ਨਹੀਂ, ਬਣਾ ਬਣਾ ਕੇ ਜਮਾ ਕਰੀ ਜਾਂਦਾ। ਭੈਣ ਦੇ 20 ਦਿਨ ਹੋ ਗਏ।
ਉਹ ਜਗ੍ਹਾ ਗੋਹਾ।
ਓਏ ਇੱਕ ਦਾ ਮੈਨੂੰ ਫੋਨ ਆਇਆ, ਤੈਨੂੰ ਮੈਂ ਦੱਸਦਾ।
ਹਾਂ, ਬਾਈ ਦਾ ਫੋਨ ਆਇਆ, ਕਿਆ ਕਹਿੰਦਾ?
ਕਹਿੰਦਾ ਤੂੰ ਆਪਣਾ ਚੈਨਲ ਬਣਾ। ਮੈਨੂੰ ਵੀ ਕਹਿੰਦਾ ਯਾਰ, ਕਹਿੰਦਾ ਉਹਨੇ ਤਾਂ ਪਾਉਣਾ ਨਹੀਂ, ਕਹਿੰਦਾ ਆਪਣਾ ਚੈਨਲ ਬਣਾ ਦੂੰ। ਮੈਂ ਕਿਹਾ ਫੇਰ ਇਹ ਕਹਿੰਦਾ ਤੂੰ ਵੀਡੀਓ ਬਾਰੇ। ਮੈਂ ਕਿਹਾ ਯਾਰ ਤੂੰ ਮੇਰੇ ਨਾਲ ਕੱਖ ਪਵਾ ਦੇ ਆ ਕੇ, ਮੈਂ ਪਹਿਲੇ ਅੱਕਿਆ ਪਿਆ।
ਪਾਰੇ ਪੂਰੀ ਪਾਰੇ ਥੱਲੇ ਕਰ ਓਏ,
ਕੀਤਾ ਵਾ ਸਾਰਾ ਦੁਪਹਿਰਾ ਲੰਘ ਗਿਆ, ਹੇਠਾਂ ਕਰ ਆ, ਸਾਰਾ ਦੁਪਹਿਰਾ ਲੰਘ ਗਿਆ।
ਖੜਿਆ।
ਬਸ ਅੱਗੇ ਕਰ ਥੋੜਾ ਜਿਹਾ,
ਹਾਂ, ਪਾਰੇ।
ਹੇਠਾਂ ਕਰ, ਥੱਲੇ ਬੜਾ ਹੇਠਾਂ ਕਰ ਦੇ ਮਾੜੀ,
ਇੱਕ ਤਾਂ ਨਾ ਕੂਕਾ ਮਾਰਨ ਲੱਗ ਜਾਣਾ ਜਰੇ ਦੱਬਦੀ ਸਾਰੇ।
ਅੱਗੇ ਕਰ ਮਾੜਾ ਜਿਹਾ, ਖੜ ਜਾ।
ਕਿਆ ਹੋ ਗਿਆ?
ਬਸ ਬਸ,
ਡੰਡਾ ਪਾ ਲਾ ਡੰਡਾ।
ਉਹ ਸੰਗਲੀ ਕੱਢ ਹੋਣੀ ਕੀਲੀ, ਇੱਕ ਕੀਲੀ ਕੱਢ ਦੇ ਜਿਹੜੀ ਮਰਜ਼ੀ। ਚੱਲ ਹਾਂ,
ਚੱਲ ਇਹ ਬਹੁਤ ਪੰਗਾ ਨਾ, ਮਹਿੰਦਰੇ ਮਾ ਨਹੀਂ ਹੈਗਾ ਇਹ। ਮਹਿੰਦਰੇ ਦਾ ਚੂੜੀ ਢਿੱਲੀ ਕਰ ਜਿਹੜੇ ਸੈੱਟ।
ਮੇਰੀ ਪਿੰਨ ਅੰਦਰ ਆ। ਆ ਕੱਟੀ ਲੈ ਕੇ ਜਾਈ ਛੋਟੀ। ਆ ਗੇਟ ਖੋਲ ਦੂਆ,
ਪੂਰੀ ਨੂੰ ਬਾਈ ਡੰਡਾ ਮਿਲਿਆ ਨਹੀਂ ਹੈਗਾ ਨੇ, ਉਹੀ ਪਾਤਾ। ਰਾੜ ਪਾਈ ਐ
ਖੋਲ ਦੇ ਇਹਨੂੰ।
ਪੂਰੀ, ਰਾੜੇ ਪਾਤੀ।
ਉਹ ਆਏ ਘੁਮਾ ਦੇ ਬ੍ਰੇਕ ਦੱਬ ਕੇ, ਉਹ ਉਧਰ ਦੇ ਲੈ ਆਉਂਦਾ ਦੇ ਲੈ।
ਉਹਦਾ ਵਿਚਾਰਾ ਬਿਜੀ ਆ ਹਲੇ।
ਇਹਨੂੰ ਬੰਦ ਕਰ ਦੇ amana. ਉਹ ਇੱਧਰ ਨੂੰ ਬੰਦ, ਉਹ ਇੱਧਰ ਨੂੰ ਲਿਆ।
ਉਹ ਖੜ ਜਾ, ਮੈਸ ਕੱਢਣੀ ਇੱਧਰ ਇੱਕ। ਅੱਛਾ
ਮੈਂ ਤੈਨੂੰ ਕਿਹਾ ਵੀ ਉਹਨੂੰ ਗਾਹਾਂ ਕਰ ਲਾ।
ਖੜ ਜਾ ਖੜ ਜਾ, ਚੱਲ ਹੋਰ ਕਰ ਲੈ ਹੁਣ ਇਹਨੂੰ।
ਵਾਹ,
ਚੱਲ ਚੱਲ ਬਸ।
ਹੋਰ ਕਰਾਂ ਪਿੱਛੇ ਦੇਖ ਨਾਲ ਲੱਗ ਗਿਆ ਕਿ ਲਿਫਟ ਚੱਕਾਂ?
ਨਹੀਂ ਨਹੀਂ ਬਸ ਠੀਕ ਹੈ ਜੱਗੇ, ਹੁਣ ਨਾ ਕਰੀ।
ਥੋੜਾ ਜਿਹਾ ਕਰ ਲਾ। ਬਸ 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 ਬਸ। ਲਿਫਟ ਚੱਕਾਂ ਕਿ ਥੱਲੇ ਰੱਖਾਂ? ਥੋੜਾ ਜਿਹਾ ਗਾਹਾਂ ਕਰ, ਥੋੜਾ ਜਿਹਾ ਇੰਨਾ ਕੁ, ਦੋ ਉਂਗਲ ਕਰ।
ਨਾ ਨਾ ਕੁਛ ਨਹੀਂ, ਅੱਗੇ ਕਰ।
ਬਸ ਬਸ, ਹੁਣ ਇਹਦੇ ਉੱਪਰ ਹੀ ਉੱਪਰ ਆਉਣਾ ਉਹਨੇ, ਮੈਂ ਦੇਖ।
ਹੁਣ ਤੂੰ ਐਂ ਦੱਸ, ਤੂੰ ਕਿਆ ਕਹਿੰਦਾ ਵੀ ਤਿੰਨ ਵਾਰ ਮੇਰਾ ਸੁਹਾਗਾ ਗਿਰ ਗਿਆ।
ਤਿੰਨ ਪਹਿਲਾਂ ਸੋ ਇਹੀ ਜੀ ਪਿੰਨ ਤੋੜੀ ਆ ਸੁਹਾਗੇ ਨੇ, ਨਾਲੇ ਸਿਰਫ ਪੱਕੀ ਨੂੰ ਗਿਆ।
ਹਾਂ, ਤਿੰਨ ਵਾਰ।
ਜਮਾਂ ਝੁੰਡਾ ਵੱਜਦਾ ਤਾਂ ਮਾੜਾ ਸੁਹਾਗੇ ਨੂੰ ਜਦੇ ਜਾਂਦੀ ਤੇ ਕੜਕ ਦੀ।
ਬਾਬਾ ਛੱਡਤਾ, ਬਾਬਾ ਛੱਡਦਾ ਕੋਈ ਤੇਰੇ ਪਰ?
ਪਤਾ ਨਹੀਂ ਕਿਹੜਾ ਬਾਬਾ ਛੱਡਤਾ ਉਹਨੇ, ਛੱਡਿਆ ਉਹ ਜਿਹੜਾ ਚਿੱਟੀ ਸ਼ਰਟ ਵਾਲਾ।
ਬਾਬਾ ਛੱਡਦਾ ਪੂਰੀ ਵੇ ਕੋਈ ਪੂਰੀ।
ਹਾਂ,
ਉਹ ਆਹ ਇਹਦਾ ਟੁੱਟੇ ਹੀ ਪਿਆ ਜਗਾੜ ਜਿਹਾ ਖੋਲਿਆ ਪਿਆ ਆਹ।
ਇਹ ਤਾਂ ਖੋਲਿਆ ਹੋਇਆ, ਪਾਣੀ ਵਾਲਾ ਹੁੰਦਾ ਇਹ।
ਕਿਆ ਹੁੰਦਾ ਉਰੇ? ਅੱਛਾ, ਇਹ ਵੀ ਬੰਦ ਹੋਇਆ ਪਿਆ। ਫਟਾਫਟ ਰੱਖ ਚੱਲੀਏ ਫਿਰ। ਡੰਡਾ ਸੋਟਾ ਲਿਆਉਂਗਾ ਕੋਈ ਰਾੜ।
ਰਾੜ ਲੰਬੇ।
ਇਹ ਪੂਰੀ ਇੰਨਾ ਕਰਾਓ ਆ ਗਿਆ ਵੀ ਤਿੰਨ ਵਾਰ ਪੈਨ ਖੁੱਲ ਗਈ ਜਾਂਦੀ ਆ ਤੇਰੀ ਹੈ।
ਆਹ ਪੁਲੀ ਉੱਧਰ ਹੋਊਗੀ।
ਕਿਹੜੇ ਗੇਅਰ ਮਾ ਆਇਆ ਫਿਰ?
ਹਾਂ, ਦੂਏ ਮੈਂ ਆਇਆ, ਮੈਂ ਖੇਤ ਚ ਤੇ ਲਾ ਲਾ ਸਾਹਿਬ।
ਦੂਏ ਮਾ ਵੀ ਇੰਨਾ ਤੰਗ ਹੋ ਗਿਆ ਤਾਂ
ਹਾਂ, ਤਿੰਨ ਵੇਲਾ ਪਿੰਨ ਮਾਰੀ ਤੋੜ ਕੇ।
ਬੱਲੇ।
ਮਨ ਤਾਂ ਐ ਨਾ ਮੈਂ ਕਿਹਾ ਖੇਤ ਵਿੱਚ ਵੀ ਟੁੱਟੂਗੀ। ਤਿੰਨ ਪਿੰਨਾਂ ਟੁੱਟੀਆਂ ਨੇ।
ਜੇ ਕਿਤੇ ਹਾਲ ਹੋਵੇ ਟਾਇਰ ਵੜ ਜਾਵੇ।
ਉਦੋਂ ਤਾਂ ਪਟੇ ਜਾਣਾ ਵਾ ਫਿਰ। ਪਤਾ ਨਹੀਂ ਯਾਰ, ਹਲ ਨਾਲ ਨਹੀਂ ਹੋਇਆ ਕਦੇ ਵੀ, ਦੇਖ ਲੈ।
ਸੋ ਅੱਗੇ ਤੋੜੀ ਅੱਜ ਪਹਿਲੀ ਵਾਰ ਹੋਇਆ।
ਹਲ ਨਾਲ ਵੀ ਵਾਹਿਆ ਮੈਂ। ਹਾਂ, ਤੋ ਅੱਗੇ ਨਾਲ ਫਿਰ ਤਿੰਨ ਪਿੰਨਾਂ ਟੁੱਟੀਆਂ ਇਕੱਠੀਆਂ। ਇੱਕ ਤਾਂ ਜਦ ਡੈਰੀ ਨੂੰ ਗਿਆ, ਉੱਥੇ ਤੇ ਗਿਆ ਖੱਤੀ ਕੋਲ ਤੇ ਡੈਰੀ ਕੋਲ ਜਾਂ ਮੋੜ ਮੋੜ ਲੱਗਿਆ ਬਾਜੇ ਦੇ ਗਈ ਪਿੰਨ।
ਹੂੰ ਹੂੰ
ਮੈਨੂੰ ਆਇਆ ਤਾਂ ਮੈਂ ਕਿਹਾ ਪਾਉਣੀ ਭੁੱਲ ਗਿਆ, ਜਾਂ ਮੈਂ ਮੁੜਦੇ ਹੋਏ ਨੇ ਦੇਖੀ ਪਿੰਨ ਰਸਤੇ 'ਚ ਬਾਈ।
ਹੂੰ ਪੂਰੀ ਯਾਰ ਲੱਗੂਗਾ ਕਿਵੇਂ ਯਾਰ, ਇੱਥੇ ਹੀ ਮਸ਼ੀਨ ਪਈ ਲੋਟ।
ਦੂਈ ਟੁੱਟੀ ਦੁੱਲੇ ਦਾ ਘਰ ਲੰਘੇ ਤੇ ਤੀ ਉਹ ਜਦ ਦਲਵੀਰਾਂ ਦੀ ਖੇਤ ਮੁੜ ਗਏ, ਉੱਥੇ ਟੁੱਟੀ।
ਹੂੰ ਹਾਂ, ਫਿਰ ਟੋਕਰਾ ਪਿੰਨਾਂ ਦਾ ਨਾਲੇ ਰੱਖ ਹੁਣ
ਦੇਖ ਲੈ। ਹਾਂ, ਤਿੰਨ ਪਿੰਨਾਂ ਟੁੱਟੀਆਂ ਦੇਖ ਲੈ।
ਔਖਾ।
ਨਾਲੇ ਨਵੀਆਂ ਪਿੰਨਾਂ ਆਈ ਨਹੀਂ ਪੁਰਾਣੀਆਂ, ਨਵੀਆਂ ਪਈਆਂ ਹੁਣ ਵੀ ਟਰੈਕਟਰ 'ਚ ਪਈਆਂ ਉਹਦੇ ਨਾਲ ਦੀਆਂ ਤਿੰਨ ਪਿੰਨਾਂ ਹੋਰ।
ਹੂੰ ਹੁਣ
ਜਾ ਹੁਣ ਉੱਧਰ ਫੜ ਜਾ।
ਪੁਰਾਣੇ ਬੁੜੇ ਮੋਢਾ ਲਾ ਕੇ ਚੱਕ ਲੈ ਜਾਂਦੇ ਤੇ ਤੁਸੀਂ ਦੋ ਜਾਣੇ ਤੇ ਨਹੀਂ ਹਿਲਦਾ ਹੈਗਾ।
ਆ ਜਾ।
ਇੰਨੀ ਜਾਨ ਕਿੱਥੇ ਰਹੀ ਆ?
ਤੂੰ ਤਾਂ ਕਹਿੰਦਾ ਜੀਭ ਨਾਲ ਜੜ ਖਿੱਚ ਦਿੰਦਾ।
ਤੂੰ ਛੜਾ ਬੰਦੇ ਤੇਰੇ ਕੋਲ ਜਾਨ ਹੈਗੀ ਆ।
ਲੈ ਜਿਹੜੇ ਬੰਦੇ ਵਾ ਚੱਲ ਕੋਈ ਨਹੀਂ ਹੈਗੀ।
ਅਸੀਂ ਤਾਂ ਕੰਮ ਨੇ ਭੰਨੇ ਪਏ ਆ।
ਲੈ ਛੜੇ ਤਾਂ ਛੜਿਆਂ 'ਚ ਤਾਂ ਬਹੁਤ ਜਾਨ ਹੁੰਦੀ ਆ।
ਉਹ ਹੌਲੀ ਪੂਰੀ ਨੂੰ ਉਦਣ ਵਾਲੀ ਰਾੜ ਨਹੀਂ ਮਿਲੀ ਹਲੇ। ਬਸ
ਹਾਂ, ਚੌਰਸ ਰਾੜ।
ਦਈ ਚਾਬੀ ਭਰਨ ਦੇ।
ਬਾਲੇ ਖੋਲਣੇ ਆ।
ਹਾਂ, ਇਹਨਾਂ ਪਰ ਰੱਖਣਾ ਹੁਣ ਤਾਂ ਸਿੱਧਾ, ਤਾਂ ਹੀ ਤਾਂ ਲੋਹੇ ਚੈਨਲ ਲਿਆ ਮੈਂ ਪੱਕਾ ਪੈਂਚਰ ਹੀ ਹੁੰਦਾ।
ਉਹ ਬਾਈ ਆਪਣੀ ਮੋਟਰ ਪਾ ਆਏ ਬੰਦੇ।
ਹਾਂ,
ਪੂਰੀ ਆਪਣੀ ਮੋਟਰ ਵਾਲੇ ਦੇਖੀ
ਲੜ ਹੈਗੇ।
ਉਹਦੇ ਲਿਫਾਫੇ 'ਚ ਨਵੇਂ ਲਿਆ ਦੇ।
ਉਹ ਪੂਰੀ
ਆਹ ਚੈਨਰ ਚੈਨਰ ਇੰਜਣ ਨੂੰ ਕੱਸ ਲਈਏ ਵਿੱਚ ਹੈ ਨਾ, ਅੱਡੇ ਮੈਂ ਫੇਰ ਧਰ ਲੂੰਗੇ ਕਿ ਇੰਜਣ ਉਰੇ ਲਈ ਪਹਿਲਾਂ
ਹਾਂ,
ਇੰਜਣੇ ਰੱਖੋ।
ਦੇ ਨਟ
ਪਹਿਲਾਂ ਮੈਂ ਕਹਿੰਦਾ ਚੈਨਲ ਕਾਸ।
ਇੰਜਣ ਨੂੰ ਉਰੇ ਕੱਸ ਲੈਣੇ ਚੈਨਰ, ਇਹਦੇ ਮੈਂ ਫੇਰ ਬਾੜ ਦੂੰਗਾ ਰੋੜਿਆਂ ਪਰ।
ਹੂੰ, ਹਾਂ, ਫਿਰ ਬਾੜ ਦੂੰਗੇ, ਫਿਰ ਸੌਖਾ ਹੋ ਜਾਣਾ। ਆਹ ਨਟਾਂ ਵਿੱਚ ਨਹੀਂ ਹੋਣਾ ਤੇਰਾ।
ਉਹ ਬੜੋ
ਹੂੰ, ਲੈ ਕੱਸ ਦੇ।
ਲੈ
ਆਹ ਚੈਨਰ ਇੱਧਰ ਦਾ ਨਿਗਰ ਰੱਖੀ।
ਨਾਲੇ 4 ਦਿਨ ਨੂੰ ਇਹਨਾਂ ਨੇ ਕਹਿਣਾ ਇੱਥੇ ਲੋਟ ਨਹੀਂ ਆਉਂਦਾ ਹੈਗਾ। ਚਰੀ ਦੇ ਲੈ ਕਿੱਡੀ ਲੰਬੀ ਹੁੰਦੀ ਹੈ
ਇਹ ਤਾਂ ਸਦਾਈ ਹੋਏ ਮੈਂ ਉਹ ਜੋ ਚੰਗੇ ਭਲੇ ਛੱਡ ਧਰਦੇ,
ਚਰੀ, ਉਹ ਤੱਕ ਜਾਣੀ ਮੋਟਰਸਾਈਕਲ ਤੱਕ।
ਚੰਗੇ ਭਲੇ ਛੱਡ ਧਰਤੇ ਇਹਨਾਂ ਨੇ।
ਚੱਲ ਐਂ ਤਾਂ ਜੱਗੇ।
ਇਹਨਾਂ ਦਾ ਬਾਸ ਨਹੀਂ ਚੱਲਦਾ, ਜਿਹਨੇ ਇਹਨਾਂ ਨੇ ਛੱਡ ਪਰ ਫਿੱਟ ਕਰ ਦੇਣੀ ਸੀ। ਇਹਦੇ ਟੋਕਾ ਉੱਪਰ ਤੇ ਉਹ ਆਵੇ ਸਿੱਧਾ ਕੋਈ ਵੀ।
ਸਾਲਾ ਖੇਤ ਮਾਂ ਜੁਗਾੜ ਚਾਹੀਦਾ ਵੀ ਟੁੱਕ ਕੇ ਹੀ ਆਵੇ ਘਰ ਨੂੰ ਕੱਖ ਐ ਪੂਰੀ।
ਸਾਡੀ ਮੋਟਰ ਪਰ ਲਾ ਲਾ, ਉੱਥੇ ਹੀ ਟੁੱਕ ਜਾਂਦੇ।
ਹੂੰ ਹੂੰ
ਹੁਣ ਕਿਹੜੇ ਬਹੁਤੀ ਦੂਰ ਆ।
ਲਿਆ ਵੀ ਚੱਕ ਇੱਟ ਦੇ ਇੱਕ, ਹਮਨੇ ਇੱਟ ਦੇ ਇੱਕ।
ਬਾਈ ਪੁਰਾਣੇ ਬਾਲੇ ਖੋਲ ਤੇ ਕਹਿੰਦਾ ਗਲ ਕੇ ਵੀ ਚੈਨਲਾਂ ਲਾ ਲੈਣੇ, ਚੈਨਲਾਂ ਵੀ ਗਲ ਜਾਂਦੀ ਹੈ, ਲੋਹਾ ਹੀ ਇਹ।
ਨਹੀਂ ਨਹੀਂ, ਲੋਹਾ ਨਹੀਂ ਗਲਤਾ ਹੋਤਾ।
ਹਾਂ, ਪੂਰੀ ਪਿੱਤਲ ਚਾਹੀਦਾ ਤਾਂ ਨਾ, ਪਿੱਤਲ ਦੇ ਚਾਹੀਦੇ ਤੇ।
ਫਿਰ ਤਾਂ ਰਾਤ ਨੂੰ ਇੰਜਣੇ ਰਹਿ ਜੇ ਕਰਨਾ ਆ ਪਿੱਤਲ ਪਿੱਤਲ ਅਗਲੇ ਨੇ ਕਿਤੇ ਜੀ ਕਰਨਾ ਤਾਂ ਅਗਲੇ
ਪੂਰੀ ਵੀ ਸਿਰਾ ਹੀ ਲਾਉਂਦਾ।
ਨਾ
ਕਹਿਣਾ ਯਾਰ ਫਲਾਣੇ ਦੇ ਇੰਜਣ ਨੂੰ ਪਿੱਤਲ ਲੱਗਿਆ ਹੋਇਆ।
ਜਗੇ ਆਏ ਜਿਹੜੇ ਪਾਣੀ ਵਾਲੇ ਨੱਕੇ ਪਿੱਤਲ ਦੇ ਨਹੀਂ ਆਉਂਦੇ ਉਹ ਖੇਤਾਂ 'ਚ, ਨੱਕੇ ਪਿੱਤਲ ਦੇ ਆਉਂਦੇ ਪਾਣੀ ਵਾਲੇ।
ਲੈ ਤੂੰ ਇਹਨਾਂ ਨੱਕੇ ਖਲਵਾ ਦੇ।
ਹਾਂ,
ਤੈਨੂੰ ਡੈਮੋ ਦਿਖਾ ਦਿੰਦਾ ਆ।
ਇਹਨੇ ਕਿ ਇਹਨਾਂ ਨੇ ਨੱਕੇ ਖਲਵਾ ਦੇਣੇ ਕਿਸੇ ਦੇ ਪੂਰੀ।
ਤੁਸੀਂ ਤਾਂ ਲਾਏ ਵੇ ਤਾਂ ਨਹੀਂ ਕਿਤੇ?
ਲੈ ਵੀ ਤਾਇਆ ਆ ਗਿਆ।
ਮੈਂ ਕਹਿੰਦਾ ਲਾਏ ਵੇ ਇਹਨਾਂ ਨੇ।
ਹਾਂ, ਪਿੱਤਲ ਦੀ ਆ ਨਾ ਭਾਈ। ਪੂਰੀ ਚ ਬਾਈ ਜ਼ੋਰ ਜ਼ਿਆਦਾ ਆ ਗਿਆ, ਇੰਜਨ ਪੁੱਠਾ ਕਰਤਾ ਦੇਖੋ।
ਤਾਂ ਕੱਸ ਰਿਹਾ।
ਰੋਟੀ ਜ਼ਿਆਦਾ ਖਾ ਲਈ ਅੱਜ,
ਅੱਜ ਕਿੱਥੇ ਮਿਲੀ ਰੋਟੀ?
ਮਨ ਲੱਗਦੀ ਗਰਮੀ Jatt ਨੂੰ ਹੋਣ ਲੱਗ ਗਈ ਜਿਹੜੀ ਕਹਿੰਦੇ ਵੀ।
ਢਿੱਡ ਤਾਂ ਨਿਕਲ ਜੇ ਰੋਟੀ ਖਾਦੇ ਫਿਰ ਢਿੱਡ ਨਿਕਲਦਾ ਹੁੰਦਾ।
ਹਾਂ
ਕਹਿੰਦੇ ਨੇ ਉਹਦੇ ਜੇ ਬੁਲਬੁਲੇ ਚ ਹਵਾ ਭਰਦੇ ਬੁਲਬੁਲਾ ਫੁੱਲਦਾ ਨਹੀਂ ਐਕਣਾ ਤੇ ਰੋਟੀ ਦਾ।
ਹਾਂ
ਮੈਂ ਹੁਣ ਖਾਧੀ ਆ ਜੀ, ਸਵੇਰ ਦਾ ਲੈਡੀ ਸ਼ਾਮ ਅੰਦਰ ਗਿਆ ਮੈਂ।
ਅਬੇ ਇਹਨੇ ਕਿ ਸਾਨੂੰ ਖਾਣੀ ਹੈ, ਲੈਣੀ ਜਾਏ ਖੀਰ ਖਾਏ ਆ ਹੈ ਨਹੀਂ ਸੱਚੇ ਆਪਣੇ ਆਪ
ਹਾਂ।
ਉੱਥੇ ਤਾਂ ਦਾਨ ਕਰ ਹੁੰਦਾ ਪੜਤਾ ਨੂੰ।
ਤੇ। ਹਾਂ, ਉਹੀ ਤਾਂ ਗੱਲ ਆ।
ਮੱਥਾ ਟੇਕੇ ਅੰਕਲ
ਮੱਥਾ ਟੇਕ ਕਹਿੰਦਾ ਜੀ।
ਟਿੱਕਾ ਜਿਹਾ ਲਾ ਕੇ ਬੈਠ ਗਿਆ ਹੋਣਾ ਵਿੱਚ
ਬਾਬੇ।
ਚਲੋ
ਚੱਲ
ਉੱਤੇ ਪਤਾ ਲੱਗਦਾ।
ਚੱਕ ਦੋ ਹੁਣ।
ਚਲੋ ਵੀ।
ਉਹ ਇੱਟਾਂ ਤਾਂ ਗੇਰ ਦੇ ਥੱਲੇ ਤੇ।
ਫੜਾ ਇੱਟਾਂ ਗੇਰ ਲਈ। ਚੱਲ ਚੱਕ ਦੇ ਪੂਰੀ।
ਓਏ ਉਰੇ ਨੇ ਹੱਥ ਪਾਈ ਦੇ ਜੱਗੇ।
ਆ ਜਾ ਇੱਧਰ ਆ ਜਾ, ਉੱਧਰ ਨਾ ਖੜ।
ਚੈਨਲ ਨਾਲੇ ਸਿੱਧੀ ਆ, ਬਾਲਾ ਵਿੰਗਾ ਤਾਂ।
ਐ ਇੰਨੇ ਫੜਨਾ
ਹੌਲੀ ਹੌਲੀ, ਕੋਈ ਨੀ, ਕੋਈ ਨੀ, ਕੋਈ ਨੀ।
ਜਾਣਦੇ ਹੁਣ, ਜਾਣਦੇ ਹੁਣ ਤਾਂ ਉੱਥੇ ਛੱਡ।
ਉਹ ਮੈਂ ਕਹਿੰਦਾ ਪਰੇ ਹੀ ਟੇਢਾ ਕਰ ਲੋ, ਉਹਦੇ ਕੇ ਲਾ ਲੋ, ਇੱਟਾਂ ਦੀ ਲੋੜ ਹੀ ਨਹੀਂ ਹੈਗੀ ਯਾਰ।
ਨਹੀਂ ਨਹੀਂ, ਲੈ ਫਿਰ ਤੇਰੀ ਮੰਨ ਲੈਂਦੇ ਆ।
ਲੈ ਨਹੀਂ ਤਿਲਕਦਾ,
ਇਹਨੇ ਤਲਕ ਜਾਣਾ
ਇੰਨਾ ਭਾਰੀ ਥੋੜੀ। ਲੈ ਚਾਬੀ ਦੇ।
ਬਸ ਆਈ ਆ ਗਿਆ, ਇੱਕਣਾ ਲੋਟ ਹੈ।
ਲੈ ਭਰਨਾ ਉਹ ਪਿਆ ਦੇ ਵੀ ਦੋ ਨਟ।
ਅੰਕਲ ਯਾਰ ਚਰੀ ਲੰਬੀ ਹੋਣੀ ਹੈ, ਚਰੀ ਗਾਬੇ ਦੇ ਵੱਢ ਕੇ ਟੁਕਣੀ ਪਈ ਕਰਨੀ ਫਿਰ।
ਨਾ ਨਾ ਯਾਰ, ਉਹ
ਹਾਂ ਹਾਂ, ਕੱਟ ਰਹੇਗਾ।
ਨਾ ਇਹਨਾਂ ਕੋ ਕੱਟ ਰਹੇਗਾ।
ਉਹ ਕਿੱਥੇ ਬਹੁਤ ਜਗ੍ਹਾ ਹੈ, ਤੂੰ ਵੜ ਜਾਣਾ ਕੰਮ।
ਚਰੀ ਦੇ ਲਾ 15 ਫੁੱਟ ਦੀ ਹੋ ਜਾਂਦੀ ਹੈ, ਚਾਬੀ ਛੋਟੀ ਰਹਿ ਗਈ।
ਲੈ ਲੈ ਲਾ ਜਾ ਕਰ ਚੱਲੂ।
ਨਾ ਨਾ ਹਟ।
ਮੇਰਾ ਤਾਂ ਇੰਜਣ ਨੂੰ ਧੋਇਆ ਇਹਦਾ ਜਲੂਸ ਜਿਹਾ ਨਿਕਲਿਆ ਪਿਆ ਸਾਰੇ ਦਾ।
ਮੈਂ ਕਿਹਾ ਕਰ ਦੂੰਗਾ।
ਉਹ ਇੰਜਣ ਆਹੀ ਕੁਛ ਹੁੰਦਾ।
ਹੂੰ
ਇੰਜਣ ਜਿਹਦਾ ਮਰਜੀ ਇੰਜਣ ਦੇਖ ਲਈ।
ਉਹ ਨਹੀਂ ਨਹੀਂ,
ਨਹੀਂ,
ਉਹ 24 ਮਾਡਲ ਇਹਦੇ ਕੋਲ ਹੱਥ ਫਿਰਨਾ, ਟਰਬੋ ਲੱਗਣੀ, ਉਹ ਮਿਸਤਰੀ ਨੇ ਆਉਣਾ ਚਮਕੌਰ ਤੇ।
ਟਰਬੋ ਕਿਹੜੀ ਲੱਗ ਜੂਗੀ ਇਹਨੂੰ?
ਲੈ
ਲੱਗਦੀ ਆ
ਲੈ
ਲੱਗਦੀ ਐ ਇਹਨੂੰ ਵੀ।
ਉਹ ਲੱਗਦੀ ਆ ਇਹਨੂੰ। ਇਹਦਾ ਵੀ Jagga boss ਇੰਜਣ ਦਾ ਵੀ ਹੈਗਾ ਚਮਕੌਰ ਆ, ਪਰ
ਹੁਣ ਤਾਂ ਬੰਦੇ ਵੀ ਲੱਗ ਜਾਂਦੇ ਕਰਨ।
ਚਮਕੌਰ ਆ, ਤੂੰ ਗੱਲੇ ਛੱਡ ਦੇ,
ਚਮਕੌਰ ਆ।
ਹੈਗਾ
ਜੱਗੇ ਦੇ ਮੁਕਾਬਲਾ ਕਰਦਾ
ਪਟੇ ਨੂੰ ਹੱਥ ਮਾਰ ਕੇ ਸਟਾਰਟ ਕਰਦਾ ਪਟੇ ਨੂੰ ਇਹ।
ਅੱਧੀ ਇੱਕ ਹੈਂਡਲ ਗਲੇ
ਹਾਂ, ਹੈਂਡਲ ਨਹੀਂ ਕਹਿੰਦਾ ਪਾਉਣਾ।
ਭਾਈ। ਜੱਗਾ ਤਾਂ ਹੁਣ ਬਹੁਤ ਜ਼ਿਆਦਾ ਤਕਨੀਕ ਚ ਆ ਗਿਆ।
Jagga boss.
ਹਾਂ, ਜਦ ਆਪਾਂ ਲਿਆ ਟਰੈਕਟਰ ਕਰਾ ਕੇ ਉਧਰੋਂ ਤਾਂ ਬਹੁਤ ਉੱਪਰ ਚੱਲ ਗਈ ਟੈਕਨੋਲੋਜੀ ਉਹਦੇ ਕੋਲ ਵੀ।
ਹਾਂ,
ਤਕਲੀਫ ਚ ਆ ਗਿਆ।
ਹਾਂ,
ਨਹੀਂ ਅੰਕਲ, ਜਦ ਆਪਾਂ ਨੇ ਟਰੱਕ ਵਾਲੇ ਪਲੇਂਜਰ ਪਵਾਏ, ਹੁਣ ਟ੍ਰੇਨ ਵਾਲੇ ਪਵਾ ਲਈਏ ਵੀ 12 13 ਡੱਬੇ ਖਿੱਚਦੀ ਐ।
ਨਹੀਂ, ਉਹਨੇ ਤਾਂ ਹੱਥ ਲਾ ਦੇਣੇ।
ਲੈ ਆਹ ਤਾਂ ਗਲ ਗਿਆ ਤਾਂ ਨਾ ਪੂਰੀ।
ਇੰਜਣ ਲਾਉਣੇ ਹੱਥ ਉਹਨੇ ਤਾਂ
ਜਾਣਾ ਹੁਣ ਅਸੀਂ।
ਜਾਣਾ ਯਾਰ, ਗੇੜਾ ਮਾਰ ਕੇ ਆਉਣਾ।
ਇਹ ਘੋੜੇ ਨੂੰ ਲੈ ਕੇ ਜਾਣਾ।
ਉਹ ਝੱਲੀਆਂ ਵੀ ਆ ਗਿਆ ਇੱਕ
ਉਹ ਪੂਰੀ ਰਾਤ ਅਸੀਂ ਆਏ ਐ, ਗੱਲ ਸੁਣ,
56 ਦੀ ਝੱਲੀਆਂ ਕੀ ਆ।
ਨਹੀਂ ਨਹੀਂ, ਉਹ ਚੱਕੀ ਦੀ
ਤੇਰਾ ਰਿਸ਼ਤੇਦਾਰ ਕੋਲ ਜਾ ਕੇ ਆਏ ਰਾਤ, ਉਹ ਕਹਿੰਦਾ ਅਸੀਂ 18 ਟਾਇਰਾਂ ਵਾਲਾ ਲਿਆਂਦਾ।
ਕਿਹੜੇ ਰਿਸ਼ਤੇਦਾਰ ਮੇਰੇ
ਉਹ ਬੰਟੀ ਦੇ ਉੱਥੇ ਉਧਰ ਲੰਘ ਕੇ ਆਏ ਨਾ ਵਿੱਚ ਨੂੰ, ਉਹ ਮਿਲ ਗਿਆ ਖੜਾ।
ਦੇ ਚੱਲਣਾ
18 ਟਾਇਰਾਂ ਵਾਲਾ ਕਿਹੜਾ ਲਿਆ ਜੌਂਡੀਅਰ ਉਹ?
ਚੈਨਲ ਥੱਲੇ ਆ ਗਿਆ।
ਆ ਥੱਲੇ ਆ ਗਿਆ ਹੁਣ। ਨਿਕਲ ਜਾਣਾ।
ਨਹੀਂ
ਨਿਕਲ ਜਾਣਾ।
ਚੱਕੂਗੇ ਉੱਪਰ ਨੂੰ
ਉਧਰ ਚੱਕ ਤੇ ਟਰੈਕਟਰ
ਨਹੀਂ ਬਾਈ।
ਯਾਰ।
ਕਹਾਂ ਕਰ ਜਾ ਮੜੇ।
ਗੰਨੇ ਦੀ ਲਾਸਟ ਪਰਚੀ ਜੱਗੇ ਦੀ ਅੱਜ ਆ ਗਈ ਬਾਈ। ਆਪਾਂ ਮਿੱਲ ਤੇ ਆਏ ਅੱਜ। ਮਿੱਲ ਮਾ ਬਾਈ 300-300 ਟਰਾਲੀ, ਇੰਨਾ ਰਸ਼ ਪੈ ਗਿਆ ਪੁੱਛੋ ਨਾ। ਲਾਸਟ ਪਰਚੀ ਵੀ ਕਾਹਦੀ ਆ ਬਾਈ, ਥੋੜੇ ਗੰਨਾ ਹੋਣਾ ਏ।
ਲੈ ਲਈ ਤੈਨੂੰ ਡੱਬਾ ਦੇ ਦੂੰਗਾ ਭਾਵੇਂ ਤੇ ਮਿੱਠਾ ਖਾ ਲਈ।
ਹਾਂ
ਲੱਡੂ ਖਾਣੇ, ਰਸਗੁੱਲਾ ਖਾਣਾ, ਬਰਫੀ।
रसगुल्ला नहीं खाना है,
ਹਾਂ ਬਾਈ, ਮੁਰਗਾ ਲੈਣਾ ਹੈ?
थक गया।
ਉਹ ਚੀਜ਼ ਨਹੀਂ, ਨਾ ਦਾਰੂ ਨਾ ਦਾਰੂ ਨਾ ਮੁਰਗਾ।
मुर्गा खाओगे मुर्गा?
ਬੋਤਲ ਦੇ ਦੇ ਜੱਗੇ ਯਾਰ ਇੱਕ ਬੜੀ।
ਠੰਡਾ ਪੀਣਾ ਉਹ ਦੱਸ, ਲੱਡੂਆਂ ਦਾ ਡੱਬਾ, ਬਰਫੀ ਦਾ ਡੱਬਾ, ਰਸਗੁੱਲੇ,
रसगुल्ले खाने हैं।
ਹਾਂ ਲੈ
ਗੁਲਾਬ ਜਾਮਣ, ਦੇਖ ਕਿੰਨੀ ਆਪਸ਼ਨ ਆ।
ना वो हम
ਸ਼ੂਗਰ ਕਰਾਉਣਾ ਬਾਈ ਕੇ।
ਹੁਣੇ ਹਾਜ਼ਰ ਆ, ਕਿਆ ਚਾਹੀਦੀ ਆ ਪੈਸਾ
लोग को नहीं चाहिए।
ਵੀਰੇ ਕਿਤਨਾ ਹੋ ਜਾਏਗਾ ਅੱਜ? ਹੈ ਕਿਤਨਾ ਹੋ ਜਾਏਗਾ?
ਮੁਰਗਾ ਦਾਰੂ ਨਹੀਂ, ਆਪਾਂ ਇਹ ਗੱਲ ਕਰਦੇ।
100 से ऊपर होगा।
100 ਸੇ ਉੱਪਰ ਲੱਗਦਾ ਤਾਂ ਹੈ ਨਹੀਂ ਕਿ ਤਕੜਾ ਕਿੰਨਾ ਹੈ। ਲੈ 100 ਕੁਆਂਟਲ ਕਹਿੰਦੇ ਬੰਦੇ। ਜੱਗੇ ਕਿਆ ਕਰੂਗਾ ਮੇਰੇ ਲਈ ਜਾ ਕੇ 300 ਨੰਬਰ ਮੂਰੇ ਦਿੱਤੇ ਅੱਜ।
ਵਾਹ ਜੀ ਵਾਹ, ਤੈਨੂੰ ਛੱਡਿਆ ਹੋਣਾ ਉੱਥੇ ਮੱਛਰਦਾਨੀ ਲੈ ਗਈ ਆਪਣੀ ਮੱਛਰਦਾਨੀ ਯਾਰ।
ਮੈਂ ਮੂੰਹ ਦਾ ਆਪਣਾ ਨਹੀਂ, 300 ਨੰਬਰ ਆ ਬਾਈ ਅੱਜ।
ਤੂੰ ਮੋਲੀ, ਤੁਸੀਂ ਦੋਵੇਂ ਜਾ ਕੇ ਆ ਗੇੜਾ ਲਾ ਕੇ ਆਓ ਬਾਈ ਮੇਰਾ।
ਨਾ ਅਸੀਂ ਨਹੀਂ ਜਾਣਾ ਹੈਗਾ
ਨਾਲੇ ਲੈ ਜਾਂਦਾ ਇਹਨੂੰ ਵੀ ਵਿੱਚ ਪਾ ਕੇ। ਹੁਣ
ਹੁਣ ਤਾਂ ਬਾਈ। ਮੇਲੇ 'ਚ ਜਾ ਕੇ ਐਂ ਲੱਗਦਾ ਵੀ ਖੜਾਈਏ ਕਿੱਥੇ, ਚਾਰੇ ਪਾਸੇ ਫੁੱਲ।
ਤੂੰ ਫਸ ਗਿਆ ਤਾਂ ਨਾ ਤੂੰ ਕਿੱਥੇ
ਬਸ ਕੱਢ ਲਿਆ ਕਿਸੇ ਤਰੀਕੇ ਨਾਲ। ਉਹ ਖੋਈ ਵਾਲੀਆਂ ਗੱਡੀਆਂ ਆ ਗਈਆਂ, ਉਹਦੇ ਕਰਕੇ ਨੰਬਰ ਆ ਗਿਆ।
ਤੈਂ ਵੀ ਬੀਜਿਆ ਪਤਾ ਗੰਨਾ?
ਹਾਂ, ਮੈਂ ਚਾਚੇ ਵਾਲਾ ਲੈ ਕੇ ਜਾਂਦਾ ਗੇੜੇ ਬਾਈ। ਮੈਂ ਤਾਂ ਇਹੀ ਜਗ੍ਹਾ ਫਸਿਆ ਤਾ ਜਿੱਥੇ ਨਿਕਲਣੇ ਦਾ ਹੱਲੇ ਨਹੀਂ ਤਾਂ ਹੈਗਾ, ਪਰ ਸੁਣ ਲਈ ਰੱਬ ਨੇ, ਉੱਥੇ ਖੋਈਆਂ ਵਾਲੇ ਗੱਡੀਆਂ ਆ ਗਈਆਂ ਬਾਈ, ਨਿਕਲ ਗਿਆ।
ਕਿਆ ਮਿਲ ਗਿਆ
85 ਦਾ ਹੈ ਜੱਗੇ, ਜੇ ਵੱਧ ਗਿਆ ਕਲਾਸਟ ਭਰਚੀ ਹੈ।
ਹੈ? ਲੈ ਹੁਣ ਵਧਣਾ ਉੱਥੇ।
ਹਾਂ,
ਪੌੜੀਆਂ ਕਿੰਨੇ ਕਿੰਨੇ ਕੁ ਪੌੜੀਆਂ?
ਮਿੱਠਾ ਚੈੱਕ ਕਰ ਤੂੰ, ਤੇ ਸ਼ੂਗਰ ਕਰਾਉਣਾ ਦੇਖ ਲੈ।
ਆਹ ਰਸਗੁੱਲੇ ਲਿਆਉਣੇ ਦੇਖਦਾ
ਮੋਲੀ ਨਾਲੇ ਘਰ ਨੂੰ ਬਾਈ ਇੱਧਰ ਚਾਨਣਾ ਹੋ ਗਿਆ, ਉਹ ਤੱਕ ਦਿਖਦਾ ਹੋ ਗਿਆ, ਨਹੀਂ ਦਿਖਦਾ ਨਹੀਂ ਨਾ।
ਸਫਾਈ ਹੋ ਗਈ। ਹੋਰ ਕਿਆ।
ਕਣਕ ਵੀ ਦਿਖਦੀ ਹੋਗੀ, ਨਹੀਂ ਇਹ ਦਿਖਦੀ ਨਹੀਂ ਤੀ ਹੈਗੀ। ਵੈਸੇ ਹੈ ਬਾਈ, ਜਿੱਥੇ ਆ ਮੋਲੀ ਨਾਲੇ ਘਰ ਆ, ਟਾਵੇਂ ਟਾਵੇਂ ਜੇ ਘਰ ਆ, ਵੀ ਉਹ ਕੰਮ ਨਹੀਂ ਹੈਗਾ ਜਿਹੜਾ ਪਿੰਡ ਆ ਆਪਣੇ। ਹਾਂ, ਕਿਲੋ ਕਿਲੋਮੀਟਰ ਬਘਰ ਦਿਖਦਾ ਇਹ।
ਬਹੁਤ ਦੂਰ ਦੂਰ ਘਰ ਆ।
ਹਾਂ, ਉਹ ਡਰ ਤਾਂ ਨਹੀਂ ਲੱਗਦਾ ਰਾਤ ਨੂੰ?
ਲੈ ਉਰੇ ਕਾਹਦਾ ਡਰ ਆ,
ਹਾਂ, ਪਰ ਚੋਰਾਂ ਨੇ ਉਰੇ ਤੇ ਆਏ ਊਂ ਸਦਾਈ ਹੋਏ ਉਹਨਾਂ ਨੇ ਕਹਿਣਾ ਇੰਨੀ ਦੂਰ ਜਾਊਗਾ ਕਿਹੜਾ।
ਘਰੇ ਨਹੀਂ ਲੱਭਣੇ ਪਹਿਲੀ ਗੱਲ।
ਜਗ੍ਹਾ ਗੰਨਾ ਦਾ ਪੂਰਾ ਫੁੱਟਿਆ ਪਿੱਛੇ, ਰੌਣਕ ਪੂਰੀ ਆ ਬਾਈ।
ਐਂ ਦਾ ਜੱਗੇ ਪਟਵਾਰੀ ਦੀ ਇੱਕ ਪਰਚੀ ਪਈ, ਉਹ ਵੀ ਲੈ ਕੇ ਜਾਣੀ ਹੋਣੀ ਤਾਂ। ਕੰਮ ਤਾਂ ਚੱਲੀ ਜਾਣਾ, ਤੇਰਾ ਲਾਸਟ ਕਿਹੜਾ ਏ? ਮੁੱਲ ਟਰਾਲਾ ਠੀਕ ਹੈ, ਟਰਾਲਾ ਵਧੀਆ।
ਤੂੰ ਕਿਵੇਂ ਨਿਕਲਿਆ ਫਿਰ?
ਮੈਂ ਖੋਈ ਵਾਲੀਆਂ ਗੱਡੀਆਂ ਆ ਗਈਆਂ ਤਿੰਨ ਚਾਰ, ਉਹ ਅੰਦਰ ਵਾੜਨੀਆਂ ਪਈਆਂ ਉਹਨਾਂ ਨੂੰ।
ਉਹ ਤੇ ਰੇਹੜੀ ਵਾਲੇ ਪਾਸੇ ਨੂੰ।
ਹਾਂ, ਉੱਥੇ ਨੂੰ ਵਾੜਦੀਆਂ ਐਨ ਉਹਦੇ ਕੋਲ ਨੂੰ। ਫੇਰ ਉਹਨਾਂ ਨੇ 18 ਰੇਹੜੀਆਂ ਗਰਾਊਂਡ 'ਚ ਖੜਾਤੀਆਂ, ਪਤਾ ਨਹੀਂ ਕਿੱਧਰ ਗਰਾਊਂਡ ਆ ਰੇਹੜੀਆਂ ਦਾ।
ਪਿੱਛੇ ਆ।
ਬਾ ਮੇਰਾ ਲੋਟ ਆ ਗਿਆ ਉਹਦੇ ਕਰਕੇ, ਨਹੀਂ ਮੇਰਾ ਕਿੱਥੇ ਹੋਣਾ ਤਾਂ। ਬਾਈ ਕਹਿੰਦਾ ਠੰਡਾ ਬਹਿ ਕੇ ਤਮਾਸ਼ਾ ਦੇਖ, ਕਹਿੰਦਾ ਤੇਰਾ ਲੋਟ ਆ ਗਿਆ, ਕਹਿੰਦਾ ਜੇ ਸਮਝ ਲਾ ਟਰੱਕ ਆ ਕੇ ਤੇਰਾ ਲੋਟ ਆ ਗਿਆ।
ਕਿੰਨੇ ਵਜੇ ਮੁੜਿਆ ਮੈਂ?
ਮੈਂ ਤਾਂ ਬਾਈ ਉਹੀ ਵੱਜ ਗਏ ਇੱਕ ਦੋ, ਟਾਈਮ ਤਾਂ ਲੱਗਦਾ ਹੀ ਉੱਥੇ।
ਉੱਪਰ ਨੂੰ ਘੁਮਾ ਕੇ ਲੈ ਗਿਆ ਕੱਢ ਕੇ।
ਹਾਂ ਹਾਂ, ਰੇਹੜੀ ਵਾਲੀ ਲਾਈਨ 'ਚ ਨੂੰ ਪਾ ਕੇ ਪਿੱਛੇ ਨੂੰ।
ਕੰਡੇ 'ਤੇ ਜਾਂਦੇ ਨੂੰ ਨੰਬਰ ਲੰਘੇ ਹੋ ਜੇ ਤੁਰੀ ਆ ਕਿ ਫੇਰ 92 ਦਾ ਸਰ ਪੂਰਾ ਹੀ ਪੂਰਾ ਦਾ ਕੰਮ।
90 ਚੁੱਕ ਗਏ ਤੇ। ਹਾਂ, 90 ਤੱਕ ਪਹਿਲਾਂ ਚੁੱਕ ਲਏ ਤੇ ਬਾ ਫੇਰ ਤਾਂ ਸਾਡੀ ਜਰੇਬਾਰੀ ਆ ਗਈ। ਬਾਈ ਰਾਤ ਹੀ ਹੋ ਗਈ ਲੱਦਦੇ ਨੂੰ, ਅੱਧਾ ਖੇਤ ਮਾ ਲੱਦਿਆ, ਅੱਧਾ ਬਾਹਰ। ਇੱਧਰ ਬੰਦੇ ਖੜੇ ਬਾਈ ਜਿਹੜੇ ਲੱਦਦੇ ਆ। ਲੈ ਫੜ।